ਜਲੇਬੀਆਂ, ਬਰਫੀ, ਰਸਗੁੱਲੇ ਤੇ ਗੁਲਾਬ ਜਾਮਣਾ, ਇਹ ਚੀਜ਼ ਵੇਂਦਿਆਂ ਸਾਰ ਹੀ ਸਾਡੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਹੈ। ਅਜਿਹੇ ਦੇ ਵਿੱਚ ਮਿੱਠਾ ਖਾ ਖਾ ਕੇ ਅਸੀਂ ਬਹੁਤ ਤਰ੍ਹਾਂ ਦੇ ਰੋਗ ਵੀ ਲਗਵਾ ਲਏ ਨੇ।
ਘਰੇ ਕਿ ਪਤਾ ਕੀ ਆਉਣ ਸਾਰ ਕਹਿੰਦੇ ਚਾਹ ਫਿੱਕੀ ਬਣਾਓ ਮੇਰੀ, ਮਤਲਬ ਰਿਸ਼ਤੇਦਾਰੀ ਜਾਣ ਚਾਹ ਫਿੱਕੀ। ਜਦੋਂ ਆਹ ਚੀਜ਼ ਰੱਖੀ ਹੁੰਦੀ ਹੈ, ਉਹ ਐ ਦੋ ਦੋ ਕਰਕੇ ਚੱਕਦੇ ਆ।
ਜਿਹੜੇ ਲੋਕਾਂ ਨੂੰ ਮਿੱਠੇ ਦੀ ਕ੍ਰੇਵਿੰਗ ਹੁੰਦੀ ਹੈ, ਮਿੱਠੇ ਦੀ ਤੋੜ ਵੱਜਦੀ ਹੈ, ਮਿੱਠਾ ਖਾਣ ਦਾ ਬੜਾ ਦਿਲ ਕਰਦਾ ਹੈ, ਉਹਨਾਂ ਨੂੰ ਮਿੱਠੇ ਤੋਂ ਤੁਸੀਂ ਕਹਿ ਰਹੇ ਵੀ ਨਫ਼ਰਤ ਕਰਨ ਲਾ ਦਾਂਗੇ ਆਪਾਂ, ਇਹ ਕਿਵੇਂ?
ਮੇਰੇ ਮਦਰ ਹੈ, ਉਹ ਜ਼ਿਆਦਾ ਮਿੱਠਾ ਖਾਣ ਦੀ ਆਦਤ ਹੈ ਉਹਨਾਂ ਨੂੰ। vaid ਸਾਹਿਬ ਨੇ ਇੱਕ ਆਹਾ ਸਾਡੇ ਕੋਲੇ ਪ੍ਰੋਡਕਟ ਦਿੱਤਾ ਇਹਨਾਂ ਨੇ, ਇਹਨੂੰ ਡੈਵਨੋ ਕਹਿੰਦੇ ਆ।
ਠੀਕ ਹੈ।
ਇਹ ਅਸੀਂ ਵਿਆਹ ਸ਼ਾਦੀ ਨਾਲ ਲੈ ਜਾਈਦਾ ਪ੍ਰੋਗਰਾਮ 'ਚ।
ਠੀਕ ਹੈ।
ਜਦੋਂ ਸਾਨੂੰ ਪਤਾ ਵੀ ਮਾਤਾ ਜੀ ਹੁਣ ਅਸੀਂ ਮਿੱਠੇ ਵਾਲੇ ਪਾਸੇ ਨੂੰ ਜਾ ਰਹੇ ਹਾਂ, ਤੇ ਮਾਤਾ ਨੂੰ ਕਹੀਦੇ ਮਾਤਾ ਆਹ ਦੋ ਕੁ ਬੂੰਦਾਂ ਲੈ ਲਓ।
ਹਾਂਜੀ।
ਜਦੋਂ ਉਹਨਾਂ ਨੂੰ ਦੋ ਬੂੰਦਾਂ ਜੀਭ ਤੇ ਪਾਈ ਦੀਆਂ ਜੀ, ਮਿੱਠੇ ਵੱਲ ਝਾਕਦੇ ਨਹੀਂ, ਮਿੱਠੇ ਨੂੰ ਦੇਖ ਕੇ ਘਬਰਾਹਟ ਪਾਸਾ ਵੱਟ ਜਾਂਦੇ ਆ।
ਮਿੱਠੇ ਤੋਂ ਘਬਰਾਹਟ ਹੋਣ ਲਾਤੀ ਇਹਨਾਂ ਨੇ। ਜਿਹੜੇ ਲੋਕਾਂ ਨੂੰ ਸ਼ੂਗਰ ਹੈ, ਆਲਰੇਡੀ ਸ਼ੂਗਰ ਹੈ, ਕੀ ਇਹ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਉਹਨਾਂ ਤੇ ਕੰਮ ਕਰੇਗਾ? ਉਹਨਾਂ ਦੀ ਸ਼ੂਗਰ ਕੰਟਰੋਲ ਕਰ ਸਕਦਾ ਹੈ, ਨਿਯਮਤ ਕਰ ਸਕਦਾ ਹੈ?
ਜੇ ਤੁਹਾਡਾ ਮਿੱਠਾ ਖਾਣ ਨੂੰ ਦਿਲ ਕਰਦਾ ਹੈ,
ਮਤਲਬ ਕ੍ਰੇਵਿੰਗ ਹੁੰਦੀ ਹੈ, ਤੋੜ ਲੱਗਦੀ ਹੈ।
ਕ੍ਰੇਵਿੰਗ ਹੁੰਦੀ ਹੈ, ਤੁਸੀਂ ਕੁਛ ਨਹੀਂ ਕਰਨਾ, ਗੁਣਗੁਣਾ ਜਿਹਾ ਪਾਣੀ ਲੈਣਾ, ਗਰਮ ਪਾਣੀ ਦਾ ਗਲਾਸ ਨਿੱਘਾ ਜਿਹਾ ਪੀ ਲਓ, ਤੁਹਾਡੀ ਕ੍ਰੇਵਿੰਗ ਹਟ ਜਾਏਗੀ, ਮਿੱਠਾ ਖਾਣ ਨੂੰ ਦਿਲ ਹੀ ਨਹੀਂ ਕਰੇਗਾ।
ਠੀਕ ਹੈ। ਠੀਕ ਹੈ। ਅੱਛਾ,
ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਪਾਣੀ ਦਿਆ ਕਰੋ, ਹਾਂ, ਕਹਿੰਦੇ ਵੀ ਮਦਰ ਨੂੰ ਤੁਸੀਂ ਪਾਣੀ ਪਿਲਾਉਣ, ਜਦੋਂ ਇਹਨਾਂ ਦੀ ਮਿੱਠੇ ਦੀ ਇੱਛਾ ਹੁੰਦੀ ਹੈ ਉਹਨਾਂ ਨੂੰ ਪਾਣੀ ਦਿਓ।
ਮਤਲਬ ਕੋਸਾ ਪਾਣੀ, ਜਦੋਂ ਵੀ ਮਿੱਠੇ ਦੀ ਇੱਛਾ ਹੁੰਦੀ ਹੈ। ਠੀਕ ਹੈ।
ਅਸੀਂ ਉਹਨਾਂ ਨੂੰ ਪਾਣੀ ਪਿਲਾਉਂਦੇ ਹਾਂ, ਕੋਸਾ ਪਾਣੀ ਦੇ ਦੇਈਦਾ, ਉਹਨਾਂ ਦਾ ਮਿੱਠੇ ਤੋਂ ਮੂੰਹ ਮੁੜ ਜਾਂਦਾ।
ਪਰ ਫਿਰ ਵੀ ਜੇ ਜ਼ਿਆਦਾ ਜ਼ਰੂਰਤ ਪਵੇ ਤਾਂ ਮੇਰੇ ਕੋਲੇ ਆ ਡਾਇਬਨੋ ਨਾਂ ਦੀ ਇੱਕ ਮੈਡੀਸਨ ਹੈ।
ਹਾਂਜੀ। ਇਹ ਕੀ ਹੈ ਜੀ?
ਇਹ ਸਪਲੀਮੈਂਟ ਹੈ, ਫੂਡ ਸਪਲੀਮੈਂਟ ਹੈ, ਜਿਹੜਾ ਅਸੀਂ 18 ਜੜੀ ਬੂਟਿਆਂ ਨਾਲ ਤਿਆਰ ਕੀਤਾ ਵਾ।
ਠੀਕ ਹੈ। ਠੀਕ ਹੈ।
ਜੇ ਤੁਹਾਡਾ ਮਿੱਠਾ ਖਾਣ ਨੂੰ ਮਨ ਕਰਦਾ ਤਾਂ ਤੁਸੀਂ ਇਹਦੀਆਂ ਦੋ ਬੂੰਦਾਂ ਜੀਭ ਤੇ ਸਿੱਟ ਕੇ ਨਿੱਘਾ ਜਿਹਾ ਪਾਣੀ ਪੀ ਲਓ, ਮਿੱਠਾ ਖਾਣ ਨੂੰ ਫਿਰ ਦਿਲ ਹੀ ਨਹੀਂ ਕਰੇਗਾ।
ਤੁਹਾਡਾ ਕਹਿਣ ਦਾ ਮਤਲਬ ਇਹ ਜਿਹੜੀ ਇਹ ਦੋ ਬੂੰਦਾਂ ਹੈਗੀ ਨੇ, ਹੈ ਕੀ ਚੀਜ਼ ਜੀ ਇਹਦੇ ਚ?
ਇਹ ਲਿਕੁਇਡ ਹੈ, ਫੂਡ ਸਪਲੀਮੈਂਟ ਹੈ।
ਜੀ।
ਐਦਾਂ ਤੁਸੀਂ ਕਰਨਾ
1 2 3,
ਲੈ ਇਹਦਾ ਤੋੜ ਲੱਗੇ, ਜਦੋਂ ਮਿੱਠੇ ਤੋੜ ਲੱਗੇ ਐਦਾਂ ਪਾਣੀ ਦਾ ਗਲਾਸ ਪੀ ਲਓ,
ਮਤਲਬ ਜਦੋਂ ਵੀ ਤੁਹਾਨੂੰ ਮਿੱਠੇ ਦੀ ਤੋੜ ਲੱਗਦੀ ਹੈ, ਕੋਸਾ ਜਿਹਾ।
ਗੋਸਾ ਜਿਹਾ,
ਠੀਕ ਹੈ। ਤੋੜ ਹਟ ਜੂ ਮਿੱਠੇ ਦੀ।
ਬਿਲਕੁਲ ਦਿਲ ਹੀ ਨਹੀਂ ਕਰੇਗਾ।
ਜਿਹੜਾ ਮਿੱਠਾ ਖਾਣ ਨਾਲ ਵੀ ਕਈਆਂ ਦੇ ਜਿਹੜਾ ਗੋਡੇ ਜਾਮ ਹੋ ਗਏ ਜੀ, ਮਿੱਠਾ ਖਾਂਦੇ ਖਾਂਦੇ ਮਿੱਠਾ ਇੰਨਾ ਖਾ ਲਿਆ,
ਉਹਨਾਂ ਲਈ ਰੱਖਿਆ ਹੋਇਆ ਮੇਰੇ ਕੋਲ। ਇਹਦੇ ਗੋਡੇ ਤੇ ਗਰੀਸ ਲਗਾਓ, ਦਰਦ ਤੋਂ ਛੁਟਕਾਰਾ ਪਾਓ। ਸ਼ੂਗਰ ਕਰਕੇ ਮੇਰਾ ਮੋਢਾ ਜਾਮ ਹੋ ਗਿਆ, ਮੇਰਾ ਗੋਡਾ ਜਾਮ ਹੋ ਗਿਆ, ਮੇਰੀਆਂ ਪਿੰਨਣੀਆਂ ਜਾਮ ਹੋ ਗਈਆਂ, ਤੇ ਉਹਨਾਂ ਵਾਸਤੇ ਸਾਡਾ ਨੀ ਗਰੀਸ ਬਣਾਇਆ ਹੋਇਆ ਹੈਗਾ। ਗੋਡਿਆਂ ਤੇ ਲਾਓ, ਦਰਦ ਤੋਂ ਛੁਟਕਾਰਾ ਪਾਓ।
ਜਲੇਬੀਆਂ, ਬਰਫੀ, ਰਸਗੁੱਲੇ ਤੇ ਗੁਲਾਬ ਜਾਮਣਾ, ਇਹ ਚੀਜ਼ ਵੇਂਦਿਆਂ ਸਾਰ ਹੀ ਸਾਡੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਹੈ। ਅਜਿਹੇ ਦੇ ਵਿੱਚ ਮਿੱਠਾ ਖਾ ਖਾ ਕੇ ਅਸੀਂ ਬਹੁਤ ਤਰ੍ਹਾਂ ਦੇ ਰੋਗ ਵੀ ਲਗਵਾ ਲਏ ਨੇ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਔਰ ਤੁਹਾਡਾ ਮਿੱਠੇ ਤੋਂ ਖਹਿੜਾ ਛੁਡਵਾਵਾਂਗੇ ਜਿਹੜੇ ਲੋਕਾਂ ਨੂੰ ਆਦਤ ਪੈ ਚੁੱਕੀ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਸੁੱਖ ayurveda ਦੇ MD Rajwinder Singh Gill ਸਾਹਿਬ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕਾਂ ਨੂੰ ਮਿੱਠੇ ਦੀ ਕ੍ਰੇਵਿੰਗ ਹੁੰਦੀ ਹੈ, ਬੜੀ ਜ਼ਬਰਦਸਤ ਕ੍ਰੇਵਿੰਗ ਹੁੰਦੀ ਹੈ, ਤੇ ਉਹਨਾਂ ਨੂੰ ਇਹ ਹੁੰਦਾ ਵੀ ਫਰਿੱਜ ਦੇ ਵਿੱਚੋਂ ਜਾਂ ਜਿਸ ਥਾਂ ਦੇ ਉੱਤੇ ਮਿੱਠਾ ਪਿਆ ਹੈ, ਫਟਾਫਟ ਜਾ ਕੇ ਮਿੱਠਾ ਖਾ ਲਈਏ। ਅਗਰ ਉਹਨਾਂ ਨੂੰ ਮਿੱਠੀ ਚੀਜ਼ ਕੋਈ ਘਰ 'ਚ ਹੋਰ ਨਹੀਂ ਮਿਲਦੀ ਤਾਂ ਉਹ ਜਾ ਕੇ ਫਿਰ ਚੀਨੀ ਵਾਲਾ ਡੱਬਾ ਹੀ ਖੋਲ੍ਹ ਲੈਂਦੇ ਨੇ। ਸਮਝਾਂਗੇ ਕਿਵੇਂ ਇਸ ਕ੍ਰੇਵਿੰਗ ਨੂੰ ਅਸੀਂ ਹਟਾ ਸਕਦੇ ਹਾਂ, ਘਟਾ ਸਕਦੇ ਹਾਂ ਤੇ ਆਪਣੀ ਸ਼ੂਗਰ ਹੋਣ ਦੀ ਜਿਹੜੀ ਸੰਭਾਵਨਾ ਹੈਗੀ ਹੈ ਉਹਨੂੰ 70% ਤੱਕ ਅਸੀਂ ਘੱਟ ਕਰ ਸਕਦੇ ਹਾਂ। ਸਾਡੇ ਨਾਲ ਨੇ ਰਾਜਵਿੰਦਰ ਸਿੰਘ ਗਿੱਲ ਸਾਹਿਬ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਤੁਹਾਡੀ ਪੂਰੀ ਟੀਮ ਦਾ, ਜੀ ਆਇਆਂ ਨੂੰ।
ਅੱਛਾ ਰਾਜਵਿੰਦਰ ਜੀ, ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਤੁਹਾਨੂੰ ਇਹ ਆਈਡੀਆ ਕਿਵੇਂ ਆਇਆ ਕਿ ਅੱਜ ਤੁਸੀਂ ਜਿਹੜੇ ਲੋਕਾਂ ਨੂੰ ਮਿੱਠੇ ਦੀ ਕ੍ਰੇਵਿੰਗ ਹੁੰਦੀ ਹੈ, ਮਿੱਠੇ ਦੀ ਤੋੜ ਵੱਜਦੀ ਹੈ, ਮਿੱਠਾ ਖਾਣ ਦਾ ਬੜਾ ਦਿਲ ਕਰਦਾ ਹੈ, ਉਹਨਾਂ ਨੂੰ ਮਿੱਠੇ ਤੋਂ ਤੁਸੀਂ ਕਹਿ ਰਹੇ ਵੀ ਨਫ਼ਰਤ ਕਰਨ ਲਾ ਦਾਂਗੇ ਆਪਾਂ, ਇਹ ਕਿਵੇਂ?
ਬਿਲਕੁਲ ਬਿਲਕੁਲ ਜੀ, ਮੇਰੇ ਕੋਲ ਇੱਦਾਂ ਦੇ ਪੇਸ਼ੈਂਟ ਆਉਂਦੇ ਆ ਜਿਹੜੇ ਕਹਿੰਦੇ ਯਾਰ ਮਿੱਠੇ ਬਗੈਰ ਅਸੀਂ ਰਹਿ ਹੀ ਨਹੀਂ ਸਕਦੇ। ਜਦੋਂ ਵੀ ਅਸੀਂ ਕਿਸੇ ਵਿਆਹ ਮੰਗਣ ਅਸੀਂ ਜਾਂਦੇ ਹਾਂ, ਬਸ ਸਾਡੇ ਆਹ ਚੀਜ਼ਾਂ ਜਿਹੜੀਆਂ ਗੁਲਾਬ ਜਾਮਣਾ, ਬਰਫੀ ਦੇਖ ਸਾਰ ਮੂੰਹ 'ਚ ਪਾਣੀ ਆ ਜਾਂਦਾ। ਸਾਨੂੰ ਇਹ ਰਹਿੰਦਾ ਵੀ ਜਿਹੜਾ ਸ਼ਗਨ ਦਾ 500 ਰੁਪਇਆ ਦੇਣਾ ਉਹ ਪੂਰਾ ਕਿਵੇਂ ਕਰਨਾ। ਕਹਿੰਦੇ ਯਾਰ ਇਹ ਤੋਂ ਕਿਵੇਂ ਖਹਿੜਾ ਛੁੱਟ ਸਕਦਾ।
ਠੀਕ ਹੈ।
ਠੀਕ ਹੈ, ਸਾਨੂੰ ਇਹ ਡਰ ਰਹਿੰਦਾ, ਘਰ ਦੇ ਸਾਨੂੰ ਕਹਿੰਦੇ ਨੇ ਮਿੱਠਾ ਨਾ ਖਾ ਭਾਈ, ਮਿੱਠਾ ਨਾ ਖਾ, ਤੈਨੂੰ ਸ਼ੂਗਰ ਹੋ ਜਾਊਗਾ। ਕਹਿੰਦਾ ਮੈਂ ਕਿਹਾ ਸ਼ੂਗਰ ਨਾ ਦਾ ਸ਼ੂਗਰ ਮਿੱਠਾ ਖਾਣ ਨਾ ਹੋਵੇ, ਨਾ ਮਿੱਠਾ ਛੱਡਣ ਨਾ ਹੋ ਘਟੇ।
ਅੱਛਾ,
ਠੀਕ, ਐਦਾਂ ਕੁਛ ਨਹੀਂ ਹੈਗਾ।
ਠੀਕ ਹੈ,
ਠੀਕ ਹੈ, ਇਹ ਤੁਹਾਡਾ ਹੈ ਜੀਵਨ ਸ਼ੈਲੀ 'ਤੇ ਡਿਪੈਂਡ ਹੈ।
ਠੀਕ ਹੈ।
ਹਾਂ,
ਅੱਛਾ, ਪਰ ਇੱਕ ਗੱਲ ਤਾਂ ਹੈ ਵੀ ਜਿਹੜੇ ਬਹੁਤ ਸਾਰੇ ਲੋਕ ਹੈਗੇ ਨੇ, ਚਲੋ ਆਪਾਂ ਇਹ ਗੱਲ ਕਰਾਂਗੇ, ਪਰ ਹੁਣ ਤੁਸੀਂ ਗੱਲ ਸ਼ੂਗਰ ਦੀ ਕਰ ਲਈ ਹੈ। ਰਾਜਵਿੰਦਰ ਸਾਹਿਬ, ਸਾਨੂੰ ਇਹ ਦੱਸੋ ਵੀ ਜਿਹੜੇ ਲੋਕ ਆਲਰੇਡੀ ਸ਼ੂਗਰ ਦੇ ਪੇਸ਼ੈਂਟ ਨੇ ਉਹਨਾਂ ਦਾ ਤਾਂ ਬੜਾ ਮਿੱਠਾ ਖਾਣ ਦਾ ਦਿਲ ਕਰਦਾ ਜੀ। ਉਹ ਮਤਲਬ ਇਹ ਹੁੰਦਾ ਵੀ ਚਾਹ ਫਿੱਕੀ ਤੇ ਨਾਲ ਮਤਲਬ ਰਸਗੁੱਲੇ, ਗੁਲਾਬ ਜਾਮਣਾ, ਬਰਫੀ, ਜਲੇਬੀਆਂ ਚੱਲਦੀਆਂ ਹੁੰਦੀਆਂ ਨੇ।
ਨਾਲ ਗੁਲਾਬ ਜਾਮਣ, ਨਾਲ ਗੁਲਾਬ ਜਾਮਣ ਬਿਲਕੁਲ ਚੱਲਦੀਆਂ, ਬਿਲਕੁਲ ਚੱਲਦੀਆਂ ਜੀ।
ਹਾਂਜੀ,
ਉਹ ਉਹਨਾਂ ਨੂੰ ਘਰ ਦੇ ਰੋਕਦੇ ਆ। ਉਹ ਘਰੇ ਪਤਾ ਕੀ ਆਉਣ ਸਾਰ ਕਹਿੰਦੇ ਚਾਹ ਫਿੱਕੀ ਬਣਾਓ ਮੇਰੀ, ਮਤਲਬ ਰਿਸ਼ਤੇਦਾਰੀ ਜਾਣ ਚਾਹ ਫਿੱਕੀ। ਜਦੋਂ ਆਹ ਚੀਜ਼ ਰੱਖੀ ਹੁੰਦੀ ਹੈ, ਉਹ ਐਂ ਦੋ ਦੋ ਕਰਕੇ ਚੱਕਦੇ ਆ।
ਹੈ ਜੀ, ਗੁਲਾਬ ਜਾਮਣ ਹੋਰ। ਉਹ ਫਿਰ ਮੈਨੂੰ ਕਹਿੰਦੇ ਯਾਰ ਘਰੇ ਜਦੋਂ ਜਾਂਦੇ ਆ, ਘਰ ਦੇ ਸਾਡੇ ਨਾਲ ਲੜਾਈ ਹੁੰਦੀ ਹੈ ਘਰੇ, ਜੇ ਵਾਈਫ ਨਾਲ ਗਈ ਹੈ ਤਾਂ ਵਾਈਫ ਲੜਦੀ ਹੈ ਵੀ ਉੱਥੇ ਜਾ ਕੇ ਗੁਲਾਬ ਜਾਮਣ ਨੂੰ ਗੇੜ ਦੇਣਾ, ਤੈਨੂੰ ਸ਼ੂਗਰ ਹੋ ਜੂ। ਉਹ ਮੈਂ ਕਿਹਾ ਭਾਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਜਾਂ ਬਹੁਤਾ ਮਿੱਠਾ ਖਾਵੋਗੇ ਤਾਂ ਵੀ ਤੁਹਾਡਾ ਸ਼ੂਗਰ ਨਹੀਂ ਵੱਧਦਾ, ਜੇ ਤੁਸੀਂ ਘੱਟ ਖਾਓਗੇ ਤਾਂ ਤੁਹਾਡਾ ਸ਼ੂਗਰ ਘਟਦਾ ਨਹੀਂ।
ਠੀਕ ਹੈ, ਠੀਕ ਹੈ।
ਸ਼ੂਗਰ ਇਹ ਜਿਹੀ ਕੋਈ ਚੀਜ਼ ਨਹੀਂ।
ਨਹੀਂ, ਪਰ ਸ਼ੂਗਰ ਹੁੰਦੀ ਕਿਵੇਂ ਜੀ?
ਸ਼ੂਗਰ ਸਾਡੇ ਹੋਰ ਜੀਵਨ ਸ਼ੈਲੀ 'ਚ ਡਿਪੈਂਡ ਹੈ। ਬਹੁਤ ਚੀਜ਼ਾਂ ਤੁਸੀਂ ਖਾਣਾ ਪੀਣਾ ਮੇਨਟੇਨ ਨਹੀਂ ਕਰਦੇ, ਨੰਬਰ 1।
ਠੀਕ ਹੈ,
ਜੇ ਤੁਸੀਂ ਖਾਣਾ ਪੀਣਾ ਸਹੀ ਨਹੀਂ ਕਰੋਗੇ, ਰੋਟੀ ਟਾਈਮ 'ਤੇ ਨਹੀਂ ਖਾਓਗੇ, ਇਹ ਵੀ ਹੈ। ਸ਼ੂਗਰ ਖਾਣ ਦੇ ਕਾਰਨ ਹੋਰ ਨੇਗੇ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਟੈਨਸ਼ਨ ਹੋਣਾ, ਟੈਨਸ਼ਨ ਨਾਲ ਵੀ ਸ਼ੂਗਰ ਵੱਧਦੀ ਹੈ, ਠੀਕ ਹੈ ਨਾ। ਬਹੁਤ ਬੰਦੇ ਬਹੁਤ ਜ਼ਿਆਦਾ ਫਿਜ਼ੀਕਲ ਵਰਕ ਹੁੰਦਾ, ਉਹਨਾਂ ਦੇ ਲੋਡ ਤੋਂ ਟੈਨਸ਼ਨ ਲੈ ਕੇ ਬੈਠੇ ਹੁੰਦੇ ਆ, ਉਹਨਾਂ ਨੂੰ ਸ਼ੂਗਰ ਹੋਣ ਦੇ ਚਾਂਸ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਮਿੱਠਾ ਖਾਣ ਨਾਲ ਸ਼ੂਗਰ ਨਹੀਂ ਹੁੰਦਾ, ਸ਼ੂਗਰ ਦੇ ਹੋਰ ਕਾਰਨ ਹੈਗੇ, ਸ਼ੂਗਰ ਹੋਣ ਦੇ ਹੋਰ ਕਾਰਨ ਨੇ। ਕਸਰਤ ਨਾ ਕਰਨਾ, ਜਿਹੜੇ ਬੰਦੇ ਫਿਜ਼ੀਕਲ ਵਰਕ ਕੋਈ ਨਹੀਂ ਕਰਦੇ, ਸਾਰਾ ਦਿਨ ਬੈਠੇ ਰਹਿੰਦੇ ਆ, ਸਾਰਾ ਦਿਨ ਵੱਡੇ ਵੱਡੇ ਢਿੱਡ ਹੋ ਜਾਂਦੇ ਨੇ ਉਹਨਾਂ ਦੇ, ਖਾਈ ਜਾਣਾ ਖਾਈ ਜਾਣਾ ਖਾਈ ਜਾਣਾ, ਠੀਕ ਹੈ।
ਠੀਕ ਹੈ,
ਉਸ ਤੋਂ ਬਾਅਦ ਫਿਰ ਵਰਕ ਉਹਨਾਂ ਨੂੰ ਵੀ ਕਰਨਾ ਨਹੀਂ, ਸਵੇਰੇ ਸੈਰ ਨਹੀਂ ਕਰਨੀ, ਹਾਰਡ ਵਰਕ ਕੋਈ ਕਰਨਾ ਨਹੀਂ, ਇਹ ਵੀ ਕਾਰਨ ਹੈ ਸ਼ੂਗਰ।
ਠੀਕ ਹੈ।
ਮਿੱਠਾ ਖਾਣ ਦਾ ਜ਼ਰੂਰੀ ਨਹੀਂ ਵੀ ਮਿੱਠਾ ਖਾਣ ਨਾਲ ਸ਼ੂਗਰ ਹੋਊਗਾ।
ਅੱਛਾ, ਤੁਸੀਂ ਅੱਜ ਇੱਕ ਦੱਸ ਰਹੇ ਸੀ ਵੀ ਅੱਜ ਤੁਹਾਨੂੰ ਇੱਕ ਨੁਸਖਾ ਫਾਰਮੂਲਾ ਅਸੀਂ ਦੱਸਾਂਗੇ, ਜਿਹੜੇ ਲੋਕ ਮਿੱਠਾ ਖਾਣ ਦੇ ਸ਼ੌਕੀਨ ਨੇ, ਮਤਲਬ ਉਹਨਾਂ ਦੀ ਆਦਤ ਬਿਲਕੁਲ ਹੀ ਪੱਕ ਗਈ ਹੈ ਤੇ ਘਰਦਿਆਂ ਨੇ ਕਹਿ ਕਹਿ ਕੇ, ਕਹਿ ਕਹਿ ਕੇ ਮਤਲਬ ਨਾਕਾਮਯਾਬ ਹੋ ਗਏ ਨੇ, ਬਹੁਤ ਨਾਕਾਮਯਾਬ ਕੋਸ਼ਿਸ਼ਾਂ ਉਹਨਾਂ ਨੇ ਕੀਤੀਆਂ ਨੇ ਕਿ ਅਸੀਂ ਮਿੱਠਾ ਛੱਡ ਦਈਏ। ਸ਼ੂਗਰ ਨਹੀਂ ਉਹਨਾਂ ਨੂੰ ਹੈਗੀ, ਨਾ ਉਹਨਾਂ ਨੂੰ ਸ਼ੂਗਰ ਹੈ, ਮਿੱਠਾ ਬੜਾ ਖਾਂਦੇ ਨੇ, ਪਰ ਮਿੱਠੇ ਕਰਕੇ ਉਹਨਾਂ ਨੂੰ ਹੋਰ ਬੜੀਆਂ ਪ੍ਰੋਬਲਮਾਂ ਹੋ ਜਾਂਦੀਆਂ ਨੇ। ਗੈਸ ਬਣ ਗਿਆ, ਅਫਾਰਾ ਆ ਗਿਆ, ਕਬਜ਼ ਹੋ ਗਈ, ਸਿਰ ਦਰਦ ਕਰਨ ਲੱਗ ਗਿਆ, ਵਜ਼ਨ ਖਾਸ ਕਰਕੇ ਜਿਹੜੇ ਮਿੱਠਾ ਖਾਂਦੇ ਸਾਡੇ ਵੀਰ ਜਾਂ ਸਾਡੀਆਂ ਭੈਣਾਂ ਨੇ, ਉਹ ਉਹਨਾਂ ਦਾ ਵਜ਼ਨ ਬੜਾ ਵੱਧਦਾ ਹੈ। ਤੇ ਇਹ ਆਦਤ ਤੁਸੀਂ ਕਹਿ ਰਹੇ ਹੋ ਵੀ ਇੱਕ ਗਲਾਸ ਪਾਣੀ ਦੀ ਮਾਰ ਹੈ,
ਹਾਂ, ਇੱਦਾਂ ਦਾ ਇੱਕ ਪਾਣੀ ਦਾ, ਜੇ ਤੁਹਾਡਾ ਮਿੱਠਾ ਖਾਣ ਨੂੰ ਦਿਲ ਕਰਦਾ ਹੈ,
ਮਤਲਬ ਕ੍ਰੇਵਿੰਗ ਹੁੰਦੀ ਹੈ, ਤੋੜ ਲੱਗਦੀ ਹੈ।
ਕ੍ਰੇਵਿੰਗ ਹੁੰਦੀ ਹੈ, ਤੁਸੀਂ ਕੁਛ ਨਹੀਂ ਕਰਨਾ, ਗੁਣਗੁਣਾ ਜਿਹਾ ਪਾਣੀ ਲੈਣਾ, ਗਰਮ ਪਾਣੀ ਦਾ ਗਲਾਸ ਨਿੱਘਾ ਜਿਹਾ ਪੀ ਲਓ, ਤੁਹਾਡੀ ਕਰੇਵਿੰਗ ਹਟ ਜਾਏਗੀ, ਮਿੱਠਾ ਖਾਣ ਨੂੰ ਦਿਲ ਹੀ ਨਹੀਂ ਕਰੇਗਾ।
ਠੀਕ ਹੈ, ਠੀਕ ਹੈ। ਅੱਛਾ, ਇਹ ਅਜ਼ਮਾਇਆ ਹੋਇਆ ਟੋਟਕਾ ਜੀ?
ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਵੀ ਇੱਦਾਂ ਹੀ ਹੁੰਦਾ, ਜੇ ਮਿੱਠਾ ਮੈਂ ਵੀ ਬਹੁਤ ਖਾਂਦਾ ਹੁੰਦਾ ਸੀਗਾ ਪਹਿਲਾਂ ਆਪ, ਹੁਣ ਮੈਨੂੰ ਮਿੱਠਾ ਮੈਂ ਬਿਲਕੁਲ ਹੀ ਨੇੜੇ ਨਹੀਂ ਜਾਂਦਾ।
ਠੀਕ ਹੈ, ਠੀਕ ਹੈ।
ਜੇ ਦਿਲ ਕਰਦਾ ਆਪਾਂ ਉਹਦੀ ਕਹਿੰਦੇ ਲਿਆ ਮੁੰਡਾ ਇੱਕ ਨਿੱਘਾ ਜਿਹਾ ਪਾਣੀ ਦਾ ਗਲਾਸ ਯਾਰ, ਪਾਣੀ ਪੀਂਦੇ ਆਪਾਂ, ਸੈੱਟ ਹੈ।
ਅੱਛਾ, ਕਿਆ ਬਾਤ ਹੈ।
ਪਰ ਫਿਰ ਵੀ ਜੇ ਜ਼ਿਆਦਾ ਜ਼ਰੂਰਤ ਪਵੇ ਤਾਂ ਮੇਰੇ ਕੋਲੇ ਆ ਡਾਇਬਨੋ ਨਾਂ ਦੀ ਇੱਕ ਮੈਡੀਸਨ ਹੈ, ਇਹ ਸਪਲੀਮੈਂਟ ਹੈ, ਫੂਡ ਸਪਲੀਮੈਂਟ ਹੈ, ਜਿਹੜਾ ਅਸੀਂ 18 ਜੜੀ ਬੂਟਿਆਂ ਨਾਲ ਤਿਆਰ ਕੀਤਾ ਵਾ।
ਹਾਂਜੀ, ਇਹ ਕੀ ਹੈ ਜੀ? ਠੀਕ ਹੈ, ਠੀਕ ਹੈ।
ਜੇ ਤੁਹਾਡਾ ਮਿੱਠਾ ਖਾਣ ਨੂੰ ਮਨ ਕਰਦਾ ਤਾਂ ਤੁਸੀਂ ਇਹਦੀਆਂ 2 ਬੂੰਦਾਂ ਜੀਭ 'ਤੇ ਸਿੱਟ ਕੇ ਨਿੱਘਾ ਜਿਹਾ ਪਾਣੀ ਪੀ ਲਓ, ਮਿੱਠਾ ਖਾਣ ਨੂੰ ਫਿਰ ਦਿਲ ਹੀ ਨਹੀਂ ਕਰੇਗਾ।
ਅੱਛਾ, ਮਤਲਬ
ਹਾਂ, ਇੱਕ ਗੱਲ ਹੋਰ ਹੈ ਕਿ ਕੋਈ ਤੁਹਾਡਾ ਮਿੱਠੇ ਦਾ ਸ਼ੌਕੀਨ ਵਿਆਹ 'ਚ ਜਾਣਾ ਚਾਹੁੰਦਾ, ਠੀਕ ਹੈ, ਉਹਦੀ ਜੀਭ 'ਤੇ 2 ਬੂੰਦਾਂ ਪਾ ਕੇ ਮਿੱਠੇ ਦਾ ਪਾਣੀ ਦਾ ਗਲਾਸ ਪਿਲਾ ਦਿਓ, ਜਾਏਗਾ ਮਿੱਠੇ ਵੱਲ ਝਾਕੇਗਾ ਹੀ ਨਹੀਂ। ਉਹ ਨਹੀਂ ਤਾਂ ਵਿਆਹ 'ਚ ਸਟਾਲਾਂ 'ਤੇ ਮਿੱਠਾ ਹੀ ਦੇਖਦਾ ਰਹਿੰਦਾ ਵੀ ਮਿੱਠਾ ਕਿੱਥੇ ਜ਼ਿਆਦਾ ਪਿਆ, ਉਹਨੂੰ ਪਹਿਲਾਂ ਹੀ ਇਹ 2 ਬੂੰਦਾਂ ਪਿਲਾ ਦਿਓ, ਉਹ ਮਿੱਠਾ ਜਾਏਗਾ ਹੀ ਨਹੀਂ ਮਿੱਠੇ ਵੱਲ।
ਅੱਛਾ, ਹਾਂਜੀ, ਠੀਕ ਹੈ, ਠੀਕ ਹੈ। ਅੱਛਾ, ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਜਿਹੜੀ ਇਹ ਦੋ ਬੂੰਦਾਂ ਹੈਗੀ ਨੇ, ਹੈ ਕੀ ਚੀਜ਼ ਜੀ ਇਹਦੇ 'ਚ?
ਇਹ ਲਿਕੁਇਡ ਹੈ, ਫੂਡ ਸਪਲੀਮੈਂਟ ਹੈ।
ਜੀ?
ਐਦਾਂ ਤੁਸੀਂ ਕੀ ਕਰਨਾ,
1, 2, 3।
ਲੈ ਇਹਦਾ ਤੋੜ ਲੱਗੇ, ਜਦੋਂ ਮਿੱਠੇ ਤੋੜ ਲੱਗੇ ਐਦਾਂ ਪਾਣੀ ਦਾ ਗਲਾਸ ਪੀ ਲਓ,
ਮਤਲਬ ਜਦੋਂ ਵੀ ਤੁਹਾਨੂੰ ਮਿੱਠੇ ਦੀ ਤੋੜ ਲੱਗਦੀ ਹੈ, ਓਏ ਹੋਏ, ਕੋਸਾ ਜਿਹਾ, ਠੀਕ ਹੈ, ਤੋੜ ਹਟ ਜੂ ਮਿੱਠੇ ਦੀ?
ਗੋਸਾ ਜਾ, ਬਿਲਕੁਲ ਦਿਲ ਹੀ ਨਹੀਂ ਕਰੇਗਾ।
ਉਹ ਕਿਉਂ ਜੀ?
ਬਸ ਇਹਦੇ ਵਿੱਚ ਸਪਲੀਮੈਂਟ ਇਹੋ ਜਿਹੀ ਜੜੀ ਬੂਟੀਆਂ ਪਾਈਆਂ ਨੇ, ਦੇਸੀ ਜੜੀ ਬੂਟੀਆਂ ਦਾ ਅਰਕਾ ਇਹ, ਠੀਕ ਹੈ, ਐਸੈਂਸ਼ੀਅਲ ਆਇਲ 'ਚ ਬਣਿਆ ਹੋਇਆ।
ਠੀਕ ਹੈ, ਠੀਕ ਹੈ,
ਦਿਲ ਹੀ ਨਹੀਂ ਕਰਦੀ ਮਿੱਠਾ ਖਾਣ ਨੂੰ, ਬਿਲਕੁਲ ਦਿਲ ਨਹੀਂ ਕਰਦਾ।
ਜੀ ਜੀ ਜੀ।
ਹਾਂ,
ਚਲੋ ਤੁਸੀਂ ਦੇਖਿਓ ਹੁਣ ਤੁਹਾਡਾ ਜਲੇਬੀਆਂ ਤੋਂ ਜਿਹੜਾ ਔਰ ਬਰਫੀ ਤੋਂ, ਰਸਗੁੱਲਿਆਂ ਤੋਂ, ਗੁਲਾਬ ਜਾਮਣ ਨੂੰ, ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਬਹੁਤਿਆਂ ਨੂੰ ਤਾਂ ਨਾ ਜੀ ਇਹ ਸ਼ਾਰਟਸ ਦੇਖ ਕੇ ਆਰਡਰ ਵੀ ਕਰਤਾ ਹੋਣਾ ਜਾਂ ਫਰਿੱਜ ਭਾਲਣ ਲੱਗ ਜਾਂਦੇ ਨੇ। ਸਾਡਾ ਤਾਂ ਦੇਖ ਕੇ ਹੀ ਸਾਡਾ ਮਤਲਬ ਇਹ ਹੈਗਾ ਵੀ ਪਾਣੀ ਚੱਲ ਪੈਂਦਾ ਮੂੰਹ ਚੋਂ।
ਹੁੰਦਾ ਹੁੰਦਾ, ਬਿਲਕੁਲ ਹੁੰਦਾ। ਮੈਂ ਆਪ ਕਹਿੰਦਾ ਵੀ ਜਦੋਂ ਮੈਂ ਉਹ ਕਰਦਾ ਸੀਗਾ, ਮੇਰਾ ਵੀ ਬਹੁਤ ਦਿਲ ਕਰਦਾ ਸੀ, ਘਰ ਦੇ ਮੈਨੂੰ ਰੋਕ।
ਠੀਕ ਹੈ। ਫਿਰ ਪ੍ਰੋਬਲਮਾਂ ਕੀ ਆਉਂਦੇ ਨੇ ਜਿਹੜਾ ਮਿੱਠਾ ਬੰਦਾ ਵੱਧ ਖਾਂਦਾ ਜੀ?
ਹਾਂ, ਪ੍ਰੋਬਲਮ ਆਉਣ ਵਾਲੇ ਨਾਲ ਕਿਡਨੀ ਫੇਲ ਹੋ ਜਾਂਦੀ ਹੈ, ਹਾਰਟ 'ਤੇ ਹੁੰਦਾ, ਲੀਵਰ, ਅੱਖਾਂ ਦੀ ਸਰੀਰਕ ਕਮਜ਼ੋਰੀ, ਠੀਕ ਹੈ, ਮਰਦਾਨਾ ਪਾਵਰ ਕਮ ਹੋ ਜਾਣਾ ਅਤੇ ਕਈਆਂ ਦੇ ਜ਼ਖਮ ਹੋ ਜਾਂਦੇ ਨੇ।
ਠੀਕ ਹੈ, ਮਿੱਠਾ ਖਾਣ ਨਾਲ।
ਮਿੱਠਾ ਖਾਣ ਨਾਲ ਜ਼ਖਮ ਹੋਣ ਲੱਗ ਜਾਂਦੇ ਨੇ, ਸ਼ੂਗਰ ਵੱਧ ਜਾਂਦਾ ਹੈਗਾ। ਫਿਰ ਸ਼ੂਗਰ ਵੱਧ ਜਾਂਦਾ ਕਿ ਜ਼ਿਆਦਾ ਮਿੱਠਾ ਖਾਊਗਾ ਤਾਂ ਫਿਜ਼ੀਕਲ ਵਰਕ ਕੋਈ ਕਰੇਗਾ ਨਹੀਂ, ਠੀਕ ਹੈ ਨਾ, ਆਪਣੀ ਜੀਵਨ ਸ਼ੈਲੀ 'ਤੇ ਜਿਹੜਾ ਖਾਣਾ ਪੀਣਾ ਉਹਨੂੰ ਸੈੱਟ ਨਹੀਂ ਕਰੇਗਾ ਤਾਂ ਫਿਰ ਸ਼ੂਗਰ ਹੋਣਾ ਹੀ ਹੋਣਾ, ਫਿਰ ਸ਼ੂਗਰ ਹੋਣ ਦੇ ਚਾਂਸ ਹੈਗੇ ਹੀ ਹੈਗੇ ਆ।
ਠੀਕ ਹੈ, ਅੱਛਾ, ਠੀਕ ਹੈ, ਠੀਕ ਹੈ। ਤੇ ਪਰ ਇੱਕ ਗੱਲ ਨਹੀਂ ਸਮਝ ਆਉਂਦੀ ਬਾਈ ਜੀ, ਜਿਹੜੇ ਲੋਕਾਂ ਨੂੰ ਸ਼ੂਗਰ ਹੈ, ਆਲਰੇਡੀ ਸ਼ੂਗਰ ਹੈ, ਕੀ ਇਹ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਉਹਨਾਂ ਤੇ ਕੰਮ ਕਰੇਗਾ? ਉਹਨਾਂ ਦੀ ਸ਼ੂਗਰ ਕੰਟਰੋਲ ਕਰ ਸਕਦਾ ਹੈ, ਨਿਯਮਿਤ ਕਰ ਸਕਦਾ ਹੈ? ਜਾਂ ਫਿਰ ਇੱਕ ਸਵਾਲ ਹੋਰ ਹੈ ਮੇਰੇ ਕੋਲ ਵੀ ਜਿਹੜੇ ਸ਼ੂਗਰ ਪੇਸ਼ੈਂਟ ਮਤਲਬ ਮਿੱਠੇ ਨੂੰ ਇਹ ਟੁੱਟ ਕੇ ਪੈਂਦੇ ਨੇ, ਲੜ ਪੈਂਦੇ ਨੇ, ਉਹ ਕਹਿੰਦੇ ਨੇ ਜੀ ਮਿੱਠਾ ਤਾਂ ਚੋਰੀ ਛਪੋਰੀ ਖਾਂਦੇ ਨੇ, ਬਾਹਰ ਅੰਦਰ ਜਾ ਕੇ ਖਾਂਦੇ ਨੇ, ਉਹਨਾਂ ਦੀ ਜਿਹੜੀ ਮਿੱਠਾ ਖਾਣ ਦੀ ਆਦਤ ਹੈ, ਫਿਰ ਇਹ ਜਿਹੜੇ ਤੁਹਾਡੇ ਦੋ ਬੂੰਦਾਂ ਹੈਗੀਆਂ ਨੇ ਇਹ ਛੁਡਾ ਸਕਦੀਆਂ ਨੇ?
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਅਜਮਾ ਕੇ ਤਾਂ ਦੇਖੋ।
ਜੀ ਜੀ।
ਫਰੂਕੀ ਸਾਹਿਬ ਬਹੁਤ ਆ, ਸਾਡੇ ਸੁਖਵਿੰਦਰ ਜੀ ਖੜ੍ਹੇ ਆ, ਇਹਨਾਂ ਨੇ ਅਜਮਾਇਆ ਵਾ।
ਅੱਛਾ,
ਆਹ ਮੇਰੇ ਕੋਲੇ ਜੇ ਸ਼ੂਗਰ ਵੀ ਹੋ ਜੇ ਕਿਸੇ ਨੂੰ, ਆਹ ਸੀ ਬਖਤੌਰ ਦਾ ਜੂਸ ਹੈ ਜਿਹੜਾ, ਉਹਨੂੰ ਸਵੇਰੇ ਖਾਲੀ ਪੇਟ ਇੱਕ ਚਮਚ ਦੇ ਦਿਓ, ਸ਼ੂਗਰ ਲੈਵਲ ਇੱਦਾਂ ਡਾਊਨ ਆਊਗਾ ਅਤੇ ਮਿੱਠਾ ਖਾਣ ਨੂੰ ਦਿਲ ਹੀ ਨਹੀਂ ਕਰਨ ਦੇਣਾ।
ਹਾਂਜੀ, ਠੀਕ ਹੈ,
ਹੋ ਗਿਆ ਕੰਮ, ਫਿਰ ਸੈੱਟ ਹੋ ਗਿਆ ਬੰਦਾ।
ਕੀ ਬਾਤ ਹੈ ਜੀ। ਜੀ, ਸਾਡੇ ਨਾਲ ਸੁਖਮਿੰਦਰ ਜੀ ਨੇ, ਕਿਉਂਕਿ ਬਰਨਾਲੇ ਦੇ ਵਿੱਚ ਸਟਾਫ ਦੇ ਸੀਨੀਅਰ ਮੈਂਬਰ ਹੈਗੇ ਨੇ ਸੁੱਖ ayurveda ਦੇ, ਇਹਨਾਂ ਨੇ ਬੜੇ ਲੋਕਾਂ ਨੂੰ ਮਿੱਠਾ ਖਾਣ ਦੀ ਆਦਤ ਛੁਡਵਾਈ ਹੈ।
ਹਾਂਜੀ।
ਸੁਖਮਿੰਦਰ ਜੀ, ਸਟਾਰਟ ਕਿਵੇਂ ਕੀਤਾ ਸੀ ਜਿਸ ਵੇਲੇ ਨੁਸਖਾ ਫਾਰਮੂਲਾ ਬਣ ਰਿਹਾ ਸੀ? ਰਾਜਵਿੰਦਰ ਸਾਹਿਬ ਨੇ ਦੱਸਿਆ ਕਿ ਤੁਸੀਂ ਆਪਣੇ ਘਰ 'ਚ ਅਜ਼ਮਾਇਆ,
ਬਿਲਕੁਲ ਜੀ।
ਕੀ ਹੋਇਆ ਸੀ?
ਮੇਰੇ ਮਦਰ ਹੈ, ਉਹ ਜ਼ਿਆਦਾ ਮਿੱਠਾ ਖਾਣ ਦੀ ਆਦਤ ਹੈ ਉਹਨਾਂ ਨੂੰ।
ਅੱਛਾ ਜੀ,
ਕਾਫੀ ਮਤਲਬ ਮਠਿਆਈ ਆ ਗਈ ਘਰ 'ਚ, ਉਹਨਾਂ ਨੇ ਖਾਣੀ ਖਾਣੀ ਹੈ। ਬੱਚਿਆਂ ਤੋਂ ਚੋਰੀਆਂ ਛੁਪੇ ਵੀ ਉਹ ਮਤਲਬ ਮਿਠਿਆ ਖਾ ਲੈਂਦੇ ਸੀ।
ਸ਼ੂਗਰ ਹੈ ਉਹਨਾਂ ਨੂੰ?
ਸ਼ੂਗਰ ਦੀ ਪ੍ਰੋਬਲਮ ਅਤੇ BP ਵੀ ਉਹਦੇ ਨਾਲ ਵਧਣ ਲੱਗ ਗਿਆ ਸੀਗਾ, ਸ਼ੂਗਰ ਦੀ ਵੀ ਪ੍ਰੋਬਲਮ, ਹਾਂ, ਮਿੱਠਾ ਖਾਣ ਨਾਲ, ਬਿਲਕੁਲ ਜੀ।
ਅੱਛਾ ਜੀ, ਮਿੱਠਾ ਖਾਣ ਨਾਲ।
ਫਿਰ ਕੀ ਹੋਇਆ, ਆ ਸਾਡੇ ਕੋਲੇ ਉਹਨਾਂ ਨੂੰ, ਹਾਂ, ਜਦੋਂ ਅਸੀਂ ਵਿਆਹ ਸ਼ਾਦੀ ਜਾਣਾ, ਉਹਨਾਂ ਨੇ ਪਹਿਲਾਂ ਹੀ ਦੇਖ ਕੇ ਮਿੱਠੇ ਵੱਲ ਹੋ ਜਾਣਾ।
ਠੀਕ ਹੈ,
ਘਰ ਦੇ ਕਹਿੰਦੇ ਵੀ ਯਾਰ ਬੜੀ ਪ੍ਰੋਬਲਮ ਹੈ ਵੀ ਇਹਨਾਂ ਦਾ ਕੀ ਹੱਲ ਕਰੀਏ, ਹਾਂ, ਕੀ ਹੱਲ ਕਰੀਏ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਘੇਰ ਚੜ੍ਹਦੀ ਆ, ਘਬਰਾਹਟ ਹੁੰਦੀ ਹੈ, ਕਈ ਪ੍ਰੋਬਲਮਾਂ ਮਿੱਠੇ ਨਾਲ ਹੋਣ ਲੱਗ ਗਈਆਂ।
ਫਿਰ ਸਾਹਮਣੇ ਤਾਂ ਆਪਾਂ ਨੂੰ ਬਾਅਦ ਚ ਪੈਂਦਾ ਹੈ। ਠੀਕ,
ਫਿਰ ਕੀ ਹੋਇਆ ਵੀ vaid ਸਾਹਿਬ ਨਾਲ ਮੈਂ ਗੱਲ ਕੀਤੀ, ਮੇਰੇ ਮਦਰ ਨੇ ਕੀ ਕਰਗੇ, ਉਹਨਾਂ ਨੂੰ ਮਿੱਠੇ ਦਾ ਕੀ ਹੱਲ ਕਰਗੇ। ਇਹਨਾਂ ਨੇ ਮੈਨੂੰ ਇੱਕ ਨੁਕਤਾ ਦਿੱਤਾ ਜਿਹੜਾ ਕਿ ਹਾਂਜੀ, ਉਹਨਾਂ ਨੇ ਇਹਨਾਂ ਨੇ ਕਿਹਾ, ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਪਾਣੀ ਦਿਆ ਕਰੋ।
ਜੀ, ਮਤਲਬ ਕੋਸਾ ਪਾਣੀ
ਹਾਂ, ਕਹਿੰਦੇ ਵੀ ਮਦਰ ਨੂੰ ਤੁਸੀਂ ਪਾਣੀ ਪਿਲਾਉਣ, ਹਾਂ, ਜਦੋਂ ਇਹਨਾਂ ਦੀ ਮਿੱਠੇ ਦੀ ਇੱਛਾ ਹੁੰਦੀ ਹੈ ਉਹਨਾਂ ਨੂੰ ਪਾਣੀ ਦਿਓ।
ਜਦੋਂ ਵੀ ਮਿੱਠੇ ਦੀ ਇੱਛਾ ਹੁੰਦੀ ਹੈ। ਠੀਕ ਹੈ,
ਅਸੀਂ ਉਹਨਾਂ ਨੂੰ ਪਾਣੀ ਪਿਲਾਉਂਦੇ ਹਾਂ, ਕੋਸਾ ਪਾਣੀ ਦੇ ਦੇਈਦਾ, ਉਹਨਾਂ ਦਾ ਮਿੱਠੇ ਤੋਂ ਮੂੰਹ ਮੁੜ ਜਾਂਦਾ ਹੈ। ਠੀਕ ਹੈ, ਹੁਣ ਪਾਣੀ ਹਰ ਟਾਈਮ ਨਾਲ ਚੱਕੀ ਨਹੀਂ ਫਿਰ ਸਕਦੇ ਆਪਾਂ, ਇਹ ਨਹੀਂ ਵੀ ਪਾਣੀ ਲੈ ਕੇ ਘੁੰਮਦੇ ਫਿਰਦੇ ਹਾਂ, ਹਨਾ ਜੀ।
ਠੀਕ ਹੈ, ਠੀਕ ਹੈ, ਮਤਲਬ ਖਾਸ ਕਰਕੇ ਕੋਸਾ ਪਾਣੀ।
ਜਦੋਂ ਵਿਆਹ, ਹਾਂ, ਕੋਸਾ ਪਾਣੀ, ਕੋਸਾ ਪਾਣੀ।
ਠੀਕ ਹੈ,
ਜਦੋਂ ਹੁਣ ਕਿਤੇ ਵਿਆਹ ਸ਼ਾਦੀ ਜਾਈਦਾ, ਕਿਸੇ ਪ੍ਰੋਗਰਾਮ 'ਚ ਜਾਈਦਾ, ਅਸੀਂ ਹੱਲ ਕਰ ਲਿਆ ਜੀ। vaid ਸਾਹਿਬ ਨੇ ਇੱਕ ਆਹਾ ਸਾਡੇ ਕੋਲੇ ਪ੍ਰੋਡਕਟ ਦਿੱਤਾ ਇਹਨਾਂ ਨੇ, ਇਹਨੂੰ ਡੈਵਨੋ ਕਹਿੰਦੇ ਆ।
ਠੀਕ ਹੈ,
ਇਹ ਅਸੀਂ ਵਿਆਹ ਸ਼ਾਦੀ ਨਾਲ ਲੈ ਜਾਈਦਾ ਪ੍ਰੋਗਰਾਮ 'ਚ।
ਠੀਕ ਹੈ,
ਜਦੋਂ ਸਾਨੂੰ ਪਤਾ ਵੀ ਮਾਤਾ ਜੀ ਹੁਣ ਅਸੀਂ ਮਿੱਠੇ ਵਾਲੇ ਪਾਸੇ ਨੂੰ ਜਾ ਰਹੇ ਹਾਂ, ਤੇ ਮਾਤਾ ਨੂੰ ਕਹੀਦੇ ਮਾਤਾ ਆਹ ਦੋ ਕੁ ਬੂੰਦਾਂ ਲੈ ਲਓ।
ਹਾਂਜੀ,
ਜਦੋਂ ਉਹਨਾਂ ਨੂੰ ਦੋ ਬੂੰਦਾਂ ਜੀਭ ਤੇ ਪਾਈ ਦੀਆਂ ਜੀ, ਮਿੱਠੇ ਵੱਲ ਝਾਕਦੇ ਨਹੀਂ। ਸਾਨੂੰ ਵੀ ਕਹਿੰਦੇ ਐਂ ਕਰੋ, ਚਲੋ ਆਹ ਹੋਰ ਪਾਸੇ ਚੱਲ ਗਏ ਆਪਾਂ, ਕੋਈ ਸ਼ਗਨ ਪਾ ਲਓ, ਹੋਰ ਕਰ ਲਓ।
ਠੀਕ ਹੈ,
ਉਹ ਅਸੀਂ ਮਦਰ ਨੂੰ ਕਹੀਦਾ ਵੀ ਅਸੀਂ ਤਾਂ ਕੁਝ ਖਾਣਾ ਪੀਣਾ ਹੈ, ਕਹਿੰਦੀ ਨਾ ਮੇਰਾ ਮਨ ਨਹੀਂ ਕਰਦਾ।
ਅੱਛਾ
ਉਹਨਾਂ ਨੂੰ ਦੇਖ ਕੇ ਮਿੱਠੇ ਤੋਂ ਘਬਰਾਹਟ ਹੁੰਦੀ ਹੈ। ਹਾਂ ਹਾਂ, ਮਿੱਠੇ ਨੂੰ ਦੇਖ ਕੇ ਘਬਰਾਹਟ, ਪਾਸਾ ਵੱਟ ਜਾਂਦੇ ਆ।
ਅੱਛਾ, ਮਤਲਬ ਮਿੱਠੇ ਤੋਂ ਘਬਰਾਹਟ ਹੋਣ ਲਾਤੀ ਇਹਨਾਂ ਨੇ। ਠੀਕ ਹੈ, ਪਹਿਲਾਂ ਜਿਹੜੇ ਮਿੱਠੇ ਨੂੰ ਦੇਖ ਕੇ ਖੁਸ਼ ਹੁੰਦੇ ਸੀ, ਉਹਨਾਂ ਨੂੰ ਮਿੱਠੇ ਨੂੰ ਦੇਖ ਕੇ ਘਬਰਾਹਟ ਹੋ ਜਾਂਦੀ ਹੈ।
ਮਹਾਰਾਜ ਮੈਂ ਹੁਣ ਕੀ ਕਹਿ ਸਕਦਾ ਵੀ ਇੰਨਾ ਕੁ ਮਿੱਠਾ ਅਸੀਂ ਹੱਥ ਫੜ ਕੇ ਰੋਕਦੇ ਸੀ ਉਹਨਾਂ ਦਾ, ਇੰਨਾ ਮਿੱਠਾ ਖਾਂਦੇ ਸੀ ਉਹ, ਮਿੱਠੇ ਨੂੰ ਮਨ ਉਹਨਾਂ ਦਾ ਉਤੇਜਿਤ ਹੋ ਜਾਂਦੇ ਸੀ ਮਿੱਠਾ ਦੇਖ ਕੇ।
ਅੱਛਾ, ਠੀਕ ਹੈ,
ਉਹਨਾਂ ਨੇ ਹੁੰਦਾ ਸੀ ਵੀ ਖਾਈਏ, ਗੁਲਾਬ ਜਾਮਣਾ ਕੰਨੀ ਨੂੰ ਪਹਿਲਾਂ ਡਿੱਗਣਾ।
ਠੀਕ ਹੈ,
ਫਿਰ ਅਸੀਂ ਦੇਖਿਆ ਵੀ ਐ ਬਜ਼ੁਰਗ ਬੰਦੇ ਆ, ਕਿਵੇਂ ਕੰਟਰੋਲ ਕੀਤਾ ਜਾਵੇ।
ਠੀਕ ਹੈ।
ਇਸ ਲਈ ਆਹ ਡੈਵ ਨੂੰ ਦੋ ਬੂੰਦਾਂ ਜੀ,
ਇਹ ਦੋ ਹੀ ਬੂੰਦਾਂ ਦਿੰਦੇ ਹੋ ਤੁਸੀਂ? ਮਤਲਬ ਜਦੋਂ ਵੀ ਤੁਹਾਡੇ ਮਿੱਠੇ ਦੀ ਕ੍ਰੇਵਿੰਗ ਬਣਦੀ ਹੈ ਜਾਂ ਮਿੱਠੇ ਦੀ ਕ੍ਰੇਵਿੰਗ ਹੁੰਦੀ ਹੈ ਉਹਨਾਂ ਨੂੰ, ਤੇ ਤੁਸੀਂ ਦੋ ਬੂੰਦਾਂ ਜੀਭ ਤੇ।
ਦੋ ਬੂੰਦਾਂ ਜੀਭ ਤੇ, ਦੋ ਬੂੰਦਾਂ ਜੀਭ ਤੇ ਪਾਉਣੀਆਂ ਜੀ, ਮਿੱਠੇ ਵੱਲ ਮਨ ਹੀ ਨਹੀਂ ਕਰਦਾ ਉਹਨਾਂ ਦਾ, ਉਹਨਾਂ ਨੂੰ ਘਬਰਾਹਟ ਹੋਣ ਲੱਗ ਜਾਂਦੀ ਮਿੱਠਾ ਦੇਖ ਕੇ।
ਕਿਆ ਬਾਤ। ਜੀ ਜੀ ਜੀ,
ਹਾਂ, ਇਹਨਾਂ ਦਾ ਇਹਨੇ ਇਲਾਜ ਹੱਲ ਕਰਤਾ, ਕਿਉਂਕਿ ਮਿੱਠਾ ਖਾਣ ਨਾਲ ਜ਼ਹਿਰ ਬਿਲਕੁਲ ਜੀ ਨਾਰਮਲ।
ਠੀਕ ਹੈ। ਫਿਰ ਹੁਣ ਤਾਂ ਨਹੀਂ ਫਿਰ ਸ਼ੂਗਰ? ਅੱਛਾ,
ਸ਼ੂਗਰ ਦਾ ਤਾਂ ਹੋਊਗਾ ਜੀ ਮਿੱਠਾ ਜੇ ਖਾਣਗੇ ਤਾਂ, ਮਿੱਠਾ ਹੀ ਛੱਡਤਾ ਉਹਨਾਂ ਨੇ, ਸ਼ੂਗਰ ਨਾਰਮਲ ਆ ਰਿਹਾ ਉਹਨਾਂ ਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸੁਖਮਿੰਦਰ ਜੀ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ।
ਹਾਂਜੀ।
ਅੱਛਾ ਬਾਈ ਜੀ, ਫਿਰ ਇਹ ਸਾਨੂੰ ਇਹ ਦੱਸੋ ਵੀ ਜਿਹੜੇ ਲੋਕ ਮਿੱਠਾ ਖਾ ਖਾ ਕੇ ਆਪਣੇ ਢਿੱਡ ਵਧਾ ਲਏ ਨੇ, ਮਿੱਠਾ ਖਾ ਖਾ ਕੇ ਆਪਣੀ ਸ਼ੂਗਰ ਵਧਾ ਲਈ ਹੈ, ਗੈਸ ਦੇ ਰੋਗੀ ਹੋ ਗਏ ਨੇ, ਤੇਜ਼ਾਬ ਬਣਨ ਲੱਗ ਗਿਆ, ਹੱਡਾਂ ਜੋੜਾਂ 'ਚ ਯੂਰਿਕ ਐਸਿਡ ਵੱਧ ਗਿਆ, ਕਿਉਂਕਿ ਲਗਾਤਾਰ ਚੀਨੀ ਖਾਣਾ ਹੈ ਤਾਂ ਸਾਰੀ ਚੀਨੀ ਵੀ ਜੀ ਇਹ ਜਿਹੜੀ ਇਸ ਵੇਲੇ ਵੇਚੀ ਜਾ ਰਹੀ ਹੈ, ਤੇ ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਉਹਨਾਂ ਨੂੰ ਕਹੂੰਗਾ ਭਾਈ ਤੁਸੀਂ ਇਹ ਜਿਹੜਾ ਹੈ, ਜਾਂ ਤਾਂ ਤੁਸੀਂ ਤੁਹਾਡੇ ਘਰ 'ਚ ਕੋਈ ਪ੍ਰੋਬਲਮ ਹੈਗੀ ਆ, ਤੁਸੀਂ ਪਾਣੀ ਲੈ ਲਿਆ ਕਰੋ, ਗੁਣਗੁਣਾ ਜਿਹਾ ਪਾਣੀ ਲੈਣ ਲੱਗ ਜਾਓ, ਜਿਹੜੇ ਕਈ ਅਫੋਰਡ ਨਹੀਂ ਕਰ ਸਕਦੇ।
ਠੀਕ ਹੈ, ਠੀਕ ਹੈ,
ਠੀਕ ਹੈ, ਕਈ ਮੇਰੇ ਗਰੀਬ ਪਰਿਵਾਰ ਇਹੋ ਜਿਹੇ ਵਿੱਚ ਹੈਗੇ ਆ ਜਿਹੜੇ ਵਿਚਾਰੇ ਨਹੀਂ ਪੈਸਾ ਖਰਚ ਸਕਦੇ, ਉਹ ਆਪਣਾ ਇੱਕ ਪਾਣੀ ਦਾ ਨਿੱਘਾ ਜਿਹਾ ਪਾਣੀ ਪੀ ਲੈਣ ਜਦੋਂ ਸ਼ੂਗਰ ਨੂੰ ਦਿਲ ਕਰੇ।
ਠੀਕ ਹੈ,
ਅਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਹੋਰ ਹੈਗੇ ਜਿਨ੍ਹਾਂ ਦਾ ਕਹਿੰਦੇ ਵੀ ਅਸੀਂ ਸ਼ੂਗਰ ਖਾਧੇ ਬਗੈਰ ਰਹਿ ਹੀ ਨਹੀਂ ਸਕਦੇ, ਮਿੱਠੇ ਬਗੈਰ ਰਹਿ ਹੀ ਨਹੀਂ ਸਕਦੇ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਆਹ ਇੱਕ ਸੀਸੀ ਲੈ ਜਾਓ, ਇਹਨੂੰ ਵਰਤੋ, ਆਪਣੇ ਨਾਲ ਹੀ ਗੱਡੀ 'ਚ ਰੱਖੋ, ਆਪਣੇ ਬੈਗ 'ਚ ਰੱਖੋ।
ਠੀਕ ਹੈ, ਠੀਕ ਹੈ, ਠੀਕ ਹੈ।
ਜਦੋਂ ਤੁਹਾਡਾ ਕਿਤੇ ਵਿਆਹ ਸ਼ਾਦੀ ਕਿਸੇ ਪ੍ਰੋਗਰਾਮ 'ਤੇ ਜਾਣ ਨੂੰ ਦਿਲ ਕਰਦਾ, ਇਹਦੇ ਵੈਸੇ ਮਿੱਠਾ ਦੇਣ ਨੂੰ ਦਿਲ ਕਰਦਾ, ਇਹਦੀਆਂ ਦੋ ਬੂੰਦਾਂ ਪਾ ਲਓ, ਬਸ ਤੁਹਾਡਾ ਮਿੱਠਾ ਖਾਣ ਨੂੰ ਦਿਲ ਹੀ ਨਹੀਂ ਕਰੇਗਾ।
ਜਾਂ ਵੈਸੇ ਵੀ ਮਿੱਠਾ ਖਾਣ ਨੂੰ ਦਿਲ ਕਰਦਾ। ਓਕੇ,
ਦਿਲ ਨਹੀਂ ਕਰੇਗਾ, ਸ਼ੂਗਰ ਨਹੀਂ ਹੋਏਗੀ।
ਮਤਲਬ ਮਿੱਠੇ ਵਾਲੀ ਪੂਰਤੀ ਇਹ ਆਪਣੇ ਆਪ ਕਰਦੀ ਰਹੇਗੀ।
ਹਾਂ, ਮਿੱਠੇ ਨਾਲ 70% ਲੋਕਾਂ ਨੂੰ ਸ਼ੂਗਰ ਹੋਣਾ ਲਾਜ਼ਮੀ ਹੈ।
ਜਿਹੜੇ ਮਿੱਠਾ ਜ਼ਿਆਦਾ
ਜਿਹੜੇ ਜਿਹੜੇ ਹਟਦੇ ਹੀ ਨਹੀਂ ਹਨ, ਮਿੱਠਾ ਖਾਂਦੇ ਹੀ ਹਟਦੇ ਹੀ ਨਹੀਂ। ਬਹੁਤ ਮੇਰੇ ਨਾਲ ਆ ਕੇ ਗੱਲਾਂ ਕਰਦੇ, ਕਹਿੰਦੇ ਯਾਰ ਮਿੱਠਾ ਕੀ ਕਰੀਏ, ਮਿੱਠਾ ਖਾਣ ਨੂੰ ਦਿਲ ਤਾਂ ਨਹੀਂ, ਜਦੋਂ ਘਰ ਦੇ ਕਹਿੰਦੇ ਨਹੀਂ ਖਾਣਾ, ਪਰ ਦਿਲ ਕਰਦਾ ਬਹੁਤ ਹੈ, ਉਹਦਾ ਕੀ ਹੱਲ ਕਰੀਏ?
ਜੀ ਜੀ,
ਉਹਦਾ ਲਈ ਫਿਰ ਅਸੀਂ ਇਹ ਹੱਲ ਕੱਢਿਆ ਵੀ ਭਾਈ ਉਹਦੇ ਦੋ ਬੂੰਦਾਂ ਛੱਡ ਲਓ ਜੀਭ ਤੇ, ਪਰ ਤੁਹਾਡਾ ਦਿਲ ਹੀ ਨਹੀਂ ਕਰੇਗਾ।
ਠੀਕ ਹੈ।
ਹੈ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਰਾਜਵਿੰਦਰ ਜੀ।
ਹਾਂ,
ਸੋ ਇਹ ਸਨ ਸੁੱਖ ayurveda ਦੇ ਜਿਹੜੇ MD ਹੈਗੇ ਨੇ ਰਾਜਵਿੰਦਰ ਸਿੰਘ ਗਿੱਲ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਮਿੱਠੇ ਦੀ ਕ੍ਰੇਵਿੰਗ ਜੇਕਰ ਅਸੀਂ ਹਟਾਉਣਾ ਚਾਹੁੰਦੇ ਹਾਂ, ਆਪਣੀ ਸ਼ੂਗਰ ਨੂੰ ਨਿਯਮਿਤ ਕਰਨਾ ਚਾਹੁੰਦੇ ਹਾਂ, ਆਪਣੀ ਸ਼ੂਗਰ ਨੂੰ ਕੰਟਰੋਲ 'ਚ ਰੱਖਣਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਇਹ ਨੁਸਖਾ ਫਾਰਮੂਲਾ ਬੂੰਦਾਂ ਵਾਲਾ ਬਣਾਇਆ ਹੋਇਆ। ਸ਼ੂਗਰ ਵਾਲਾ ਬੰਦਾ ਲੈ ਸਕਦਾ ਜਿਹਨਾਂ ਨੂੰ ਸ਼ੂਗਰ ਹੈ ਜੀ?
ਬਿਲਕੁਲ ਬਿਲਕੁਲ, ਸ਼ੂਗਰ ਵਾਲਾ ਵੀ ਲੈ ਸਕਦਾ, ਜਿਹਨੂੰ ਨਹੀਂ ਸ਼ੂਗਰ ਉਹ ਵੀ ਲੈ ਸਕਦਾ, ਕੋਈ ਇਦਾਂ ਦੀ ਕੋਈ ਦਿੱਕਤ ਹੀ ਨਹੀਂ ਹੈ।
ਅੱਛਾ, ਸ਼ੂਗਰ ਘੱਟ ਕਰੂ ਇਹ?
ਬਿਲਕੁਲ ਘੱਟ ਕਰੇਗਾ।
ਮਤਲਬ ਇੱਕ ਤਾਂ ਖਾਣੀ ਘਟਾਏਗਾ, ਸਰੀਰ 'ਚੋਂ ਵੀ ਘਟਾਏਗਾ।
ਸ਼ੂਗਰ ਵਾਲਾ ਪੇਸ਼ੈਂਟ ਹੈ, ਜੇ ਉਹਨੇ ਲੈਣਾ ਤਾਂ 3 ਬੂੰਦਾਂ ਸਵੇਰੇ ਖਾਲੀ ਪੇਟ ਲੈ ਲੇ, ਸ਼ਾਮ ਨੂੰ ਖਾਣਾ ਖਾਣ ਤੋਂ ਘੰਟਾ ਫੇਰ ਦੋ ਬਾਅਦ ਲੈ ਲੇ, ਤਾਂ ਉਹ ਇੱਦਾਂ ਲੈ ਲੇ, ਬਿਲਕੁਲ ਕੰਟਰੋਲ ਆਏਗੀ, ਬਿਲਕੁਲ ਕੰਟਰੋਲ ਆਏਗੀ।
ਠੀਕ ਹੈ, ਠੀਕ ਹੈ। ਸ਼ੂਗਰ ਨਿਯਮਿਤ ਹੋ ਜਾਊ। ਠੀਕ ਹੈ। ਕਿੰਨੇ ਦਿਨਾਂ 'ਚ?
ਲੱਗ ਜਾਏਗੀ, ਜਿੰਨੇ ਜ਼ਿਆਦਾ ਸ਼ੂਗਰ ਵਧੀ ਹੋਈ ਹੈ ਤਾਂ ਲੱਗ ਜਾਏਗਾ ਮਹੀਨਾ 2 ਮਹੀਨੇ ਤਾਂ ਲੱਗ ਹੀ ਜਾਂਦੇ ਆ ਸ਼ੂਗਰ ਕੰਟਰੋਲ ਹੋਣ ਨੂੰ।
ਠੀਕ ਹੈ,
ਉਹਦੇ ਨਾਲ ਜੇ ਸੀ ਬਖਤੌਰ ਦਾ ਜੂਸ ਲੈਣ ਲੱਗ ਜੇ ਤਾਂ ਹੋਰ ਜਲਦੀ ਛੇਤੀ ਰਿਜ਼ਲਟ ਆਏਗਾ।
ਠੀਕ ਹੈ। ਇਹ ਕੀ ਚੀਜ਼ ਹੈ?
ਇਹਦੇ ਨਾਲ ਤੁਹਾਡੀ ਜਿਹੜੀਆਂ ਸਰੀਰ ਦੀਆਂ ਹੋਰ ਬਿਮਾਰੀਆਂ ਨੇ, ਇਹਨੇ ਉਹਨਾਂ ਨੂੰ ਵੀ ਕੰਟਰੋਲ ਕਰ ਲੈਣਾ।
ਠੀਕ ਹੈ। ਤੇ ਜਿਹੜਾ ਮਿੱਠਾ ਖਾਣ ਨਾਲ ਵੀ ਕਈਆਂ ਦੇ ਜਿਹੜਾ ਗੋਡੇ ਜਾਮ ਹੋ ਗਏ ਜੀ, ਮਿੱਠਾ ਖਾਂਦੇ ਖਾਂਦੇ ਮਿੱਠਾ ਇੰਨਾ ਖਾ ਲਿਆ,
ਹਾਂ, ਇਸ ਕਰਕੇ ਉਹਨਾਂ ਲਈ ਰੱਖਿਆ ਹੋਇਆ ਮੇਰੇ ਕੋਲ, ਇਹਦੇ ਗੋਡੇ ਤੇ ਗਰੀਸ ਲਗਾਓ, ਦਰਦ ਤੋਂ ਛੁਟਕਾਰਾ ਪਾਓ। ਕਈਆਂ ਦੇ ਹਾਂ ਸ਼ੂਗਰ ਹੋਣ ਨਾਲ ਜਾਂ ਮਿੱਠਾ ਖਾ ਖਾ ਕੇ ਆਪਣੇ ਮੋਢੇ ਸਰੀਰ ਜਾਮ ਕਰੀ ਬੈਠੇ ਆ।
ਮਤਲਬ ਜਿਨ੍ਹਾਂ ਨੇ ਮਿੱਠਾ ਖਾ ਕੇ। ਹਾਂਜੀ,
ਆਉਂਦੇ ਆ ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਵੀ ਆਉਂਦੇ ਆ, ਸ਼ੂਗਰ ਵਾਲੇ ਆਉਂਦੇ ਆ, ਕਹਿੰਦੇ ਬਾਈ ਸ਼ੂਗਰ ਕਰਕੇ ਮੇਰਾ ਮੋਢਾ ਜਾਮ ਹੋ ਗਿਆ, ਮੇਰਾ ਗੋਡਾ ਜਾਮ ਹੋ ਗਿਆ, ਮੇਰੀਆਂ ਪਿੰਨਣੀਆਂ ਜਾਮ ਹੋ ਗਈਆਂ। ਤੇ ਉਹਨਾਂ ਵਾਸਤੇ ਸਾਡਾ ਨੀ ਗਰੀਸ ਬਣਾਇਆ ਹੋਇਆ ਹੈਗਾ, ਗੋਡਿਆਂ ਤੇ ਲਾਓ, ਦਰਦ ਤੋਂ ਛੁਟਕਾਰਾ ਪਾਓ।
ਠੀਕ ਹੈ, ਠੀਕ ਹੈ।
ਠੀਕ ਹੈ। ਹਾਂ, ਤੇ ਉਸ ਤੋਂ ਬਾਅਦ ਆਹ ਸਾਡੇ ਕੋਲ ਲੰਗਸੀ ਹੈ।
ਇਹ ਕੀ ਹੈ ਜੀ?
ਇਹ ਲੰਗਸੀ ਜਿਹਨੂੰ ਮਰਜ਼ੀ ਖਾਂਸੀ, ਸਾਹ, ਦਮਾ ਕੁਛ ਵੀ ਹੋਵੇ, ਮੈਂ ਕਹਿੰਦਾ ਫਰੂਕੀ ਸਾਹਿਬ ਜੜ ਚੋਂ ਚੱਕ ਦਿੰਦਾ।
ਠੀਕ ਹੈ। ਅੱਛਾ,
ਇੰਨੀ ਇੰਨੀ ਬਲਗਮ ਲੋਕਾਂ ਦੇ ਅੰਦਰੋਂ ਨਿਕਲੀ ਹੈ ਕਿ ਕਿੰਨੀ ਹਜ਼ਾਰਾਂ ਡੱਬੀਆਂ ਮੈਂ ਇਹ ਲੋਕਾਂ ਨੂੰ ਦੇ ਚੁੱਕਿਆ, ਪਰ ਬਾਬੇ ਦੀ ਕਿਰਪਾ ਹੈ ਵੀ ਅੱਜ ਤੇ ਕਿਸੇ ਨੇ ਮੈਨੂੰ ਇਹ ਨਹੀਂ ਫੋਨ ਕਰਿਆ ਵੀ ਬਾਈ ਜੀ ਤੇਰੇ ਇਹਨੇ ਦਵਾਈ ਨਹੀਂ ਕੰਮ ਨਹੀਂ ਕੀਤਾ।
ਠੀਕ ਹੈ।
ਵੀ ਦਵਾਈ ਨਹੀਂ ਹੈਗੀ, health ਸਪਲੀਮੈਂਟ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਜਿਹਨੂੰ ਦਿੰਦੇ ਆ ਉਹ ਖੁਸ਼ ਹੋ ਕੇ ਜਾਂਦਾ, ਕਹਿੰਦਾ ਯਾਰ ਬਾਈ ਸ਼ੁਕਰ ਹੈ ਤੇਰਾ, ਸ਼ੁਕਰਾਨਾ ਸ਼ੁਕਰਾਨਾ ਮਹਾ ਵਾਹਿਗੁਰੂ ਦਾ ਕਰ ਯਾਰ।
ਜੀ ਜੀ,
ਉਸ ਤੋਂ ਬਾਅਦ ਆ ਮੇਰੇ ਕੋਲ ਇਹ ਗਿਆ ਬੈਲੀ ਬਟਨ, ਬਹੁਤ ਮੇਰੇ ਭੈਣ ਭਰਾ ਇਹ ਬੈਲੀ ਬਟਨ ਜਿਹਨੂੰ ਧੁੰਨੀ ਵਾਲਾ ਗਰੀਸ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਇਹਦੇ ਦੋ ਮਾੜਾ ਜਿਹਾ ਕਣਕ ਦੇ ਦਾਣੇ ਜਿੰਨੀ ਦੀ ਮਸਾਜ ਕਰੋ ਰਾਤ ਨੂੰ ਸੌਣ ਲੱਗੇ ਨਾਭੀ ਸਾਫ਼ ਕਰਕੇ, ਮੈਂ ਕਹਿੰਦਾ ਹਜ਼ਾਰਾਂ ਇਹਦੇ ਫਾਇਦੇ ਨੇ। ਉਸ ਤੋਂ ਬਾਅਦ ਇਹ ਆ ਗਿਆ
ਠੀਕ ਹੈ, ਠੀਕ ਹੈ,
ਡਾਈਜੈਸਟ, ਜਿਹਦਾ ਵਿਆਹਾਂ ਸ਼ਾਦੀਆਂ 'ਚ ਜਾ ਕੇ ਮਤਲਬ ਉਹੀ ਗੱਲ ਵਿਆਹ ਵਾਲੀ, ਜਿਹਨੇ ਜ਼ਿਆਦਾ ਖਾ ਪੀ ਲਿਆ, ਠੀਕ ਹੈ, ਉਹਨਾਂ ਤੋਂ ਫਿਰ ਐਕਚੁਅਲ ਕੀ ਮਿੱਠਾ ਪਹਿਲਾਂ ਤਾਂ ਮਿੱਠੇ ਨੇ ਪੇਟ ਭਰ ਲਿਆ, ਫਿਰ ਉੱਪਰ ਦੀ ਹੋਰ ਖਾਣਾ ਖਾ ਲਿਆ, ਚਾਵਲ ਖਾ ਲਏ, ਕੁਝ ਹੋਰ ਚੀਜ਼ਾਂ ਤਲੀਆਂ ਹੋਈਆਂ ਚੀਜ਼ਾਂ ਖਾ ਲਈਆਂ, ਫਿਰ ਉਹ ਕਹਿੰਦਾ ਹਾਜ਼ਮ ਨਹੀਂ ਹੁੰਦਾ।
ਠੀਕ ਹੈ,
ਮੈਂ ਕਹਿੰਦਾ ਭਾਈ ਇਹ ਡਾਈਜੈਸਟ ਲੈ ਲੈ, ਦੋ ਬੂੰਦਾਂ ਸਿੱਟ, ਅੱਧੇ ਘੰਟੇ ਬਾਅਦ ਤੇਰਾ ਖਾਣਾ ਹਾਜ਼ਮ ਉਹ ਵੀ ਰੱਖਿਆ ਹੋਇਆ ਆਪਣੇ ਕੋਲੇ।
ਠੀਕ ਹੈ। ਜੀ ਜੀ ਜੀ
ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਵੈਰੀਕੋਜ, ਜਿਹਨੂੰ ਸਿਆਟਿਕਾ ਪੇਨ, ਯੂਰਿਕ ਐਸਿਡ, ਇਹੋ ਜਿਹੀ ਸਮੱਸਿਆ, ਉਹਦੇ ਵਾਸਤੇ ਵੀ ਇਹ ਰੱਖਿਆ ਹੋਇਆ। ਇਸ ਤਰ੍ਹਾਂ ਕਰਕੇ ਸਾਡੇ ਕੋਲੇ ਕਾਫੀ ਪ੍ਰੋਡਕਟ ਹੈ।
ਠੀਕ ਹੈ ਜੀ,
ਇਹ ਕੈਲਸ਼ੀਅਮ ਵਿਟਾਮਿਨ ਡੀ ਹੈ, ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਵਿਟਾਮਿਨ ਡੀ ਘੱਟ ਜਾਂਦਾ ਹੈ, ਸਰੀਰ 'ਚ ਦਰਦਾਂ ਰਹਿੰਦੀਆਂ, ਉਹਨਾਂ 'ਤੇ ਵੀ ਇਹ ਕੰਮ ਕਰਦਾ।
ਠੀਕ ਹੈ ਜੀ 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 ਬਹੁਤ ਬਹੁਤ ਸ਼ੁਕਰੀਆ ਰਾਜਵਿੰਦਰ ਜੀ। ਸੋ ਇਹ ਸਨ ਸੁੱਖ ਆਯੁਰਵੈਦਿਕ ਦੇ ਜਿਹੜੇ MD ਹੈਗੇ ਨੇ ਰਾਜਵਿੰਦਰ ਸਿੰਘ ਗਿੱਲ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਮਿੱਠਾ ਹੈਗਾ ਜਿਹੜਾ ਆਮ ਇਨਸਾਨ ਨੂੰ ਅਸੀਂ ਕਹਿ ਲਈਏ ਕਿ ਮਾਰ ਕਰਦਾ ਹੈ, ਉਹਦੇ ਸਰੀਰ ਨੂੰ ਮਾਰ ਕਰਦਾ ਹੈ, ਉਹਦੇ ਵਜ਼ਨ ਨੂੰ ਵਧਾਉਂਦਾ ਹੈ। ਹੋਰ ਵੀ ਬਹੁਤ ਸਾਰੇ ਦਿੱਕਤਾਂ, ਜਦੋਂ ਵਜ਼ਨ ਵੱਧਦਾ ਤਾਂ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ, ਚਾਹੇ BP ਹੋਵੇ, ਸ਼ੂਗਰ ਹੋਵੇ, ਹਾਈ ਕੋਲੇਸਟ੍ਰੋਲ ਹੋਵੇ, ਉਹ ਸਾਰੀਆਂ ਚੀਜ਼ਾਂ ਫਿਰ ਸਾਡੇ ਸਰੀਰ ਨੂੰ ਨੁਕਸਾਨ ਕਰਦੀਆਂ ਨੇ। ਉਮੀਦ ਕਰਦਾ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਇਹਨਾਂ ਨੇ ਕੋਸੇ-ਕੋਸੇ ਪਾਣੀ, ਨਿੱਘੇ ਪਾਣੀ ਵਾਲਾ ਦੱਸਿਆ ਕ੍ਰੇਵਿੰਗ ਹੋਣ ਤੇ, ਉਮੀਦ ਕਰਦਾ ਤੁਸੀਂ ਇਸ ਨੂੰ ਜ਼ਰੂਰ ਅਪਣਾਓਗੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਅੱਛਾ ਬਾਈ ਜੀ, ਕਲਾਸ ਸਵਾਲ ਜਾਂਦੇ ਜਾਂਦੇ, ਮਾਫ ਕਰਨਾ ਮੈਂ ਥੋੜਾ ਟਾਈਮ ਥੋੜਾ ਜ਼ਿਆਦਾ ਲੈ ਰਿਹਾ। ਜੇਕਰ ਇਹ ਲੈਣੀ ਹੋਵੇ ਤੁਹਾਡੇ ਕੋਲੋਂ, ਜਿਹੜੀ ਇਹ ਦੋ ਬੂੰਦਾਂ ਮਿੱਠਾ ਛੁਡਾਉਣ ਵਾਲੀਆਂ, ਸ਼ੂਗਰ ਘਟਾਉਣ ਨਿਯਮਿਤ ਕਰਨ ਵਾਲੀਆਂ ਜਾਂ ਸ਼ੂਗਰ ਕੰਟਰੋਲ ਕਰਨ ਵਾਲੀਆਂ, ਤੇ ਮਿਲਦੀਆਂ ਕਿੱਥੋਂ ਨੇ?
ਹਾਂ, ਸਾਡੇ ਦੋ ਸੈਂਟਰ ਹੈ।
ਜੀ
ਇੱਕ ਸਾਡਾ ਮੋਹਾਲੀ ਸੈਂਟਰ ਹੈ, ਫੇਸ 2, ਮਦਨਪੁਰ ਚੌਂਕ, ਸ਼ੀਤਲਾ ਮਾਤਾ ਮੰਦਿਰ ਦੇ ਨਾਲ, ਮਦਨਪੁਰ ਪਿੰਡ ਦੀ ਮਾਰਕੀਟ ਹੈ, ਉਹਦੇ ਸ਼ੀਤਲਾ ਮਾਤਾ 14 ਨੰਬਰ ਸ਼ੋਰੂਮ ਉੱਥੇ।
ਠੀਕ ਹੈ,
ਦੂਸਰਾ ਸੈਂਟਰ ਹੈ ਬਰਨਾਲੇ, ਸੇਖਾ ਰੋਡ, 9 ਨੰਬਰ ਗਲੀ, ਗਲੀ 'ਚ ਅੰਦਰ ਨਹੀਂ ਵੜਨਾ, ਮੇਨ ਸੜਕ ਦੇ ਉੱਪਰ ਹੀ ਹੈ।
ਠੀਕ ਹੈ, ਠੀਕ ਹੈ,
ਠੀਕ ਹੈ, ਨਾਮਧਾਰੀ ਫਲੈਕਸ ਵਾਲਿਆਂ ਦੇ ਨਾਲ।
ਠੀਕ ਹੈ,
ਠੀਕ ਹੈ, ਬਸ ਇਹ ਮੇਰੇ ਦੋ ਐਡਰੈਸ। ਹਾਂ, ਕਿਸੇ ਨੂੰ ਆਨਲਾਈਨ ਦੀ ਜ਼ਰੂਰਤ ਪਵੇ ਤਾਂ ਆਨਲਾਈਨ ਸਾਡੇ WhatsApp number ਚੱਲਦੇ ਹੈ, ਉਹ 'ਤੇ ਆਪਣਾ ਐਡਰੈਸ ਭੇਜੇ, ਅਸੀਂ ਉਹਨਾਂ ਨੂੰ ਸਕੈਨਰ ਪਾ ਦਿਆਂਗੇ, ਪੇਮੈਂਟ ਕਰਾ ਕੇ ਅਸੀਂ ਉਹਨਾਂ ਨੂੰ ਕੋਰੀਅਰ ਕਰਾ ਦਈਦਾ ਜੀ।
ਠੀਕ ਹੈ, ਠੀਕ ਹੈ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਵਿਦੇਸ਼ ਚੋਂ ਵੀ ਮੰਗਵਾ ਸਕਦੇ ਨੇ ਵਿਦੇਸ਼ ਵਾਲੇ, ਜਿਹੜਾ ਸਾਡਾ ਭਾਈਚਾਰਾ ਹੈ?
ਹਾਂ, ਦੇਸ਼ ਵਿਦੇਸ਼ ਵਿੱਚ ਸਾਰੀ ਜਗ੍ਹਾ ਜਾਂਦਾ, ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਕੰਟਰੀਆਂ 'ਚ ਨਹੀਂ ਜਾਂਦਾ ਅਤੇ ਬਾਕੀ ਵੱਡੇ ਸ਼ਹਿਰਾਂ 'ਚ, ਦੇਸ਼ਾਂ 'ਚ ਸਾਰਿਆਂ 'ਚ ਜਾਂਦਾ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਜਿਹੜਾ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ, ਮੈਂ ਫਿਰ ਇੱਕ ਵਾਰ ਤੁਹਾਨੂੰ ਦੱਸਦਾ ਕਿ ਨੰਬਰ ਦੇ ਦਿੱਤਾ ਹੈ ਪ੍ਰਧਾਨ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਤੇ ਜੇਕਰ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਗੱਲਬਾਤ ਤੁਸੀਂ ਆਪਣੀ ਸਿਹਤ ਦੇ ਮੁਤਲਕ ਕਰਨੀ ਹੈ ਤਾਂ ਤੁਸੀਂ ਉਸੇ ਨੰਬਰ ਦੇ ਉੱਤੇ ਕਾਲ ਕਰਕੇ ਆਪਣੀ ਗੱਲਬਾਤ ਹੈਗੀ ਜਿਹੜੀ ਉਹ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਮੇਰੀ ਇੱਕ ਰਿਕੁਐਸਟ, ਮੇਰੀ ਤੁਹਾਨੂੰ ਇੱਕ ਗੁਜ਼ਾਰਿਸ਼ ਇਹ ਹੈ ਕਿ ਇਹ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਨਾਲ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਮਿੱਠੇ ਨੂੰ ਦੇਖ ਕੇ ਅਸੀਂ ਕਹਿ ਲਈਏ ਕਿ ਬਿਲਕੁਲ ਆਊਟ ਆਫ ਕੰਟਰੋਲ ਹੋ ਜਾਂਦੇ ਨੇ, ਤੇ ਜੇ ਤੁਹਾਨੂੰ ਲੱਗਦਾ ਕਿ ਮਿੱਠਾ ਉਹਨਾਂ ਨੂੰ ਨਹੀਂ ਇੰਨਾ ਜ਼ਿਆਦਾ ਖਾਣਾ ਚਾਹੀਦਾ, ਜਿਨ੍ਹਾਂ ਦੇ ਸਿਹਤ ਦੀ ਤੁਹਾਨੂੰ ਫਿਕਰ ਹੈ ਕਿ ਮਿੱਠਾ ਖਾ ਖਾ ਕੇ ਉਹਨਾਂ ਦਾ ਵਜ਼ਨ ਵਧਾ ਲਿਆ, ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਉਹ ਕਰ ਲਈਆਂ ਨੇ, ਮੈਨੂੰ ਲੱਗਦਾ ਦੋ ਬੂੰਦਾਂ ਉਹਦੀ ਜ਼ਿੰਦਗੀ ਹੈਗੀ ਹੈ ਬਚਾ ਸਕਦੀਆਂ ਨੇ। ਧੰਨਵਾਦ।